ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੁਖੁ ਸਾਗਰੁ ਸੁਰਤਰ ਚਿੰਤਾਮਨਿ ਕਾਮਧੇਨੁ ਬਸਿ ਜਾ ਕੇ। ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਧ ਕਰ ਤਲ ਤਾ ਕੇ। ਇਹ ਸ਼ਬਦ ਰਾਗ ਸੋਰਠ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ 658 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਜਿਸ ਪਰਮਾਤਮਾ ਦੇ ਹੱਥ ਦੇ ਵਿੱਚ ਸਭ ਕੁਝ ਹੈ, ਤੂੰ ਉਸ ਨੂੰ ਛੱਡ ਕੇ ਹੋਰ ਪਾਸੇ ਭਟਕਦਾ ਫਿਰ ਰਿਹਾ ਹੈ। ਜਿਸ ਪਰਮਾਤਮਾ ਦੇ ਕੋਲ ਸਭ ਕੁਝ ਹੈ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਤੂੰ ਉਸ ਦਾ ਸਿਮਰਨ ਕਿਉਂ ਨਹੀਂ ਕਰਦਾ? ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਸੁਖ ਸਾਗਰ ਸੁੱਖਾਂ ਦਾ ਸਮੁੰਦਰ, ਸੁਰ ਤਰ ਸਵਰਗ ਦੇ ਰੁੱਖ, ਇਹ ਗਿਣਤੀ ਵਿੱਚ ਪੰਜ ਹਨ। ਮੰਦਾਰ, ਪਾਰਜਾਤ, ਸੰਤਾਨ, ਕਲਪ ਰੁੱਖ, ਹਰ ਚੰਦਨ। ਚਿੰਤਾ ਮਨ ਉਹ ਮਣੀ ਜਿਸ ਪਾਸੋਂ ਮਨ ਦੀ ਹਰੇਕ ਚਿਤਵਨੀ ਪੂਰੀ ਹੋ ਜਾਂਦੀ ਮੰਨੀ ਜਾਂਦੀ ਹੈ। ਕਾਮ ਧੇਨ ਕਾਮ ਵਾਸ਼ਨਾ ਧੇਨ ਗਾਂ, ਹਰੇਕ ਵਾਸ਼ਨਾ ਪੂਰੀ ਕਰਨ ਵਾਲੀ ਗਾਂ ਸਵਰਗ ਵਿੱਚ ਰਹਿੰਦੀ ਮੰਨੀ ਜਾਂਦੀ ਹੈ। ਬਸ ਜਿਸ ਦੇ ਵਸ ਦੇ ਵਿੱਚ ਜਾ ਕੇ ਜਿਸ ਪਰਮਾਤਮਾ ਦੇ। ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ। ਅਸ਼ਟ ਦਸਾ, 8 ਔਰ 10 ਨੂੰ ਮਿਲਾ ਕੇ 18। ਨਵ ਨਿਧ ਕੁਬੇਰ ਦੇਵਤੇ ਦੇ ਨੌ ਖਜ਼ਾਨੇ। ਕਰ ਤਲ ਹੱਥਾਂ ਦੀਆਂ ਤਲੀਆਂ ਉੱਤੇ, ਤਾ ਕੇ ਜਿਸ ਪਰਮਾਤਮਾ ਦੇ।
ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਹੇ ਪੰਡਿਤ, ਜੋ ਪ੍ਰਭੂ ਸੁੱਖਾਂ ਦਾ ਸਮੁੰਦਰ ਹੈ, ਜਿਸ ਪ੍ਰਭੂ ਦੇ ਵਸ ਵਿੱਚ ਸਵਰਗ ਦੇ ਪੰਜ ਰੁੱਖ ਹਨ, ਚਿੰਤਾਮਨ ਤੇ ਕਾਮਧੇਨ ਹਨ, ਧਰਮ, ਅਰਥ, ਕਾਮ, ਮੋਖ ਚਾਰੇ ਪਦਾਰਥ ਹਨ, 18 ਸਿੱਧੀਆਂ ਤੇ 9 ਨਿਧੀਆਂ, ਇਹ ਸਭ ਉਸ ਦੇ ਹੱਥਾਂ ਦੀਆਂ ਤਲੀਆਂ ਉੱਤੇ ਹਨ। ਹਰ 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 ਨਾ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਨਾ ਜਪਹਿ ਰਸਨਾ, ਪਰਮਾਤਮਾ ਦਾ ਨਾਮ ਨਹੀਂ ਜਪਦੀ, ਹਰ ਹਰ ਹਰੀ ਹਰੀ ਦਾ। ਅਵਰ ਸਭ, ਹੋਰ ਸਭ ਕੁਝ, ਬਚਨ ਰਚਨਾ, ਫੋਕੀਆਂ ਗੱਲਾਂ, ਤਿਆਗ ਛੱਡ ਕੇ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਹੇ ਪੰਡਿਤ, ਤੂੰ ਹੋਰ ਸਾਰੀਆਂ ਫੋਕੀਆਂ ਗੱਲਾਂ ਛੱਡ ਕੇ ਆਪਣੀ ਜੀਭ ਨਾਲ ਸਦਾ ਇੱਕ ਪਰਮਾਤਮਾ ਦਾ ਨਾਮ ਕਿਉਂ ਨਹੀਂ ਸਿਮਰਦਾ? ਨਾਨਾ ਖਿਆਨ ਪੁਰਾਨ ਵੇਦ ਬਿਦ, 34 ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, ਰਾਮ ਨਾਮ ਸਰ ਨਾਹੀ। ਨਾਨਾ ਕਹਿੰਦੇ ਨੇ ਕਈ ਕਿਸਮ ਦੇ, ਖਿਆਨ ਪ੍ਰਸੰਗ, ਵੇਦ ਵਿਦ ਵੇਦਾਂ ਵਿੱਚ ਦੱਸੀਆਂ ਹੋਈਆਂ ਧਾਰਮਿਕ ਵਿਧੀਆਂ, 34 ਅਕਸ਼ਰ, ਪੰਜ ਵਰਗ, ਕ ਵਰਗ ਆਦਿਕ 25, ਹ 5, ਕੁੱਲ ਜੋੜ 34। ਊੜਾ ਆੜਾ ਈੜੀ ਬਾਕੀ ਦੇ ਇਹਨਾਂ ਤੋਂ ਹੀ ਬਣੇ ਹਨ, ਲਗਾ ਮਾਤਰਾ ਲਗਾ ਕੇ। 34 ਅਕਸ਼ਰ ਮਾਹੀ, 34 ਅੱਖਰਾਂ ਵਿੱਚ ਹੀ ਨਿਰੀ ਵਾਕ ਰਚਨਾ, ਨਿਰੀਆਂ ਗੱਲਾਂ ਜੋ ਆਤਮਿਕ ਜੀਵਨ ਤੋਂ ਹੇਠਾਂ ਹਨ। ਬਿਆਸ ਵਿਚਾਰ, ਬਿਆਸ ਇੱਕ ਰਿਸ਼ੀ ਦਾ ਨਾਮ ਹੈ ਜਿਸ ਨੇ ਵਿਚਾਰ ਕੇ ਕਹਿਓ ਆਖਿਆ ਹੈ। ਪਰਮਾਰਥ, ਪਰਮ ਔਰ ਅਰਥ ਨੂੰ ਮਿਲਾ ਕੇ ਸਭ ਤੋਂ ਉੱਚੀ ਗੱਲ। ਰਾਮ ਨਾਮ ਪਰਮਾਤਮਾ ਦੇ ਨਾਮ, ਸਰ ਬਰਾਬਰ ਨਾਹੀ, ਕੋਈ ਬਰਾਬਰ ਨਹੀਂ।
ਹੇ ਪੰਡਿਤ, ਵੇਦਾਂ ਦੇ ਖੋਜੀ ਵਿਆਸ ਰਿਸ਼ੀ, ਵਿਆਸ ਰਿਸ਼ੀ ਨੇ ਸੋਚ ਵਿਚਾਰ ਕੇ ਇਹੀ ਧਰਮ ਤੱਤ ਦੱਸਿਆ ਹੈ। ਇਹਨਾਂ ਪੁਸਤਕਾਂ ਦੇ ਪਾਠ ਆਦਿਕ ਪਰਮਾਤਮਾ ਦੇ ਨਾਮ ਸਿਮਰਨ ਕਰਨ ਦੀ ਬਰਾਬਰੀ ਨਹੀਂ ਕਰ ਸਕਦੇ। ਫਿਰ ਤੂੰ ਕਿਉਂ ਨਾਮ ਨਹੀਂ ਸਿਮਰਦਾ? ਸਹਿਜ ਸਮਾਧ ਉਪਾਦ ਰਹਿਤ ਪੁਨ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ। ਸਹਿਜ ਸਮਾਧ ਮਨ ਦਾ ਟਿਕਾਉ, ਸਹਿਜ ਆਤਮਿਕ ਅਡੋਲਤਾ, ਉਪਾਦ ਕਲੇਸ਼ ਰਹਿਤ ਪੁੰਨ। ਪੁੰਨ ਕਹਿੰਦੇ ਨੇ ਮੁੜ ਕੇ। ਵੱਡੇ ਭਾਗ ਜਦੋਂ ਵੱਡੀ ਕਿਸਮਤ ਦੇ ਨਾਲ ਲਿਵ ਲਾਗੀ, ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੁੜ ਗਈ। ਕਹਿ ਰਵਿਦਾਸ, ਰਵਿਦਾਸ ਜੀ ਆਖਦੇ ਹਨ, ਪ੍ਰਗਾਸ ਹਿਰਦੈ ਧਰ, ਉਸ ਦੇ ਹਿਰਦੇ ਦੇ ਵਿੱਚ ਇਤਨਾ ਪ੍ਰਗਾਸ ਹੋ ਜਾਂਦਾ ਹੈ, ਜਨਮ ਮਰਨ ਜੰਮਣ ਮਰਨ ਦਾ ਭੈ ਡਰ ਭਾਗੀ ਭੱਜ ਜਾਂਦਾ ਹੈ। ਭਗਤ ਰਵਿਦਾਸ ਜੀ ਆਖਦੇ ਹਨ, ਵੱਡੀ ਕਿਸਮਤ ਨਾਲ ਜਿਸ ਮਨੁੱਖ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜਦੀ ਹੈ, ਉਸ ਦਾ ਮਨ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਕੋਈ ਵਿਕਾਰ ਉਸ ਵਿੱਚ ਉੱਠਦਾ ਨਹੀਂ। ਉਹ ਮਨੁੱਖ ਆਪਣੇ ਹਿਰਦੇ ਵਿੱਚ ਚਾਨਣ ਪ੍ਰਾਪਤ ਕਰਦਾ ਹੈ ਤੇ ਜਨਮ ਮਰਨ ਭਾਵ ਸਾਰੀ ਉਮਰ ਦੇ ਡਰ ਦੇ, ਉਸ ਦੇ ਡਰ ਨਾਸ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।